ਸਾਧ ਸੰਗਤ ਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ ਬੁੱਕ ਦਾ ਚੱਲ ਰਿਹਾ ਹੈ ਤੇ ਆਪਾਂ ਹੁਣ ਸੈਯਦ ਪ੍ਰਿਥੀਪਾਲ ਸਿੰਘ ਜੀ ਤੋਂ ਜਾਣ ਹੋ ਰਹੇ ਹਾਂ ਇਸਲਾਮ ਦੇ ਬਾਰੇ 'ਚ। ਉਹ ਆਪਾਂ ਨੂੰ ਕੁਰਾਨ ਦੇ ਬਾਰੇ 'ਚ ਦੱਸ ਰਹੇ ਨੇ, ਆਪਾਂ ਨੂੰ ਨਮਾਜ਼ ਦੇ ਬਾਰੇ 'ਚ ਦੱਸ ਰਹੇ ਨੇ ਤੇ ਅੱਜ ਹੁਣ ਉਹ ਦੱਸ ਰਹੇ ਨੇ ਆਪਾਂ ਨੂੰ ਰਮਜ਼ਾਨ (ਰੋਜ਼ੇ) ਕੀ ਹੁੰਦੇ ਨੇ। ਕਹਿੰਦੇ ਰਮਜ਼ਾਨ ਉਹ ਮਹੀਨਾ ਹੈ ਜਿਹਦੇ ਵਿੱਚ ਪਵਿੱਤਰ ਕੁਰਾਨ ਮਜੀਦ ਉਤਾਰਿਆ ਗਿਆ, ਜੋ ਕਹਿੰਦੇ ਸਮੁੱਚੀ ਮਨੁੱਖਤਾ ਲਈ ਸਰਾਸਰ ਪਾਕ ਹਦਾਇਤਾਂ ਨਾਲ ਸਪਸ਼ਟ ਸਿੱਖਿਆਵਾਂ ਤੇ ਆਧਾਰਿਤ ਹੈ, ਜੋ ਸਿੱਧਾ ਰਾਹ ਦਰਸਾਉਣ ਵਾਲਿਆਂ ਤੇ ਕੂੜ ਤੇ ਸੱਚ ਦਾ ਅੰਤਰ ਸਪਸ਼ਟ ਕਰ ਦੇਣ ਵਾਲੀਆਂ ਨੇ। ਕਹਿੰਦੇ ਅੱਲਾਹ ਦੇ ਹਰ ਆਗਿਆਕਾਰੀ ਭਾਵ ਮੁਸਲਮਾਨ ਲਈ ਇਹ ਜ਼ਰੂਰੀ ਹੈ ਕਿ ਉਹ ਇਸ ਪੂਰੇ ਮਹੀਨੇ ਦੇ ਰੋਜ਼ੇ ਰੱਖੇ। ਕਹਿੰਦੇ ਇਸ ਨਾਲ ਕਹਿੰਦੇ ਪਰਹੇਜ਼ਗਾਰੀ ਦੇ ਗੁਣ ਪੈਦਾ ਹੋਣਗੇ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਕੁਰਾਨ ਦੇ ਅਨੁਸਾਰ ਰੋਜ਼ੇ ਦੇ ਦਿਨ ਸਾਰੇ ਕੰਮ ਛੱਡ ਕੇ ਰਾਤ ਤੱਕ ਆਪਣਾ ਰੋਜ਼ਾ ਪੂਰਾ ਕਰੋ ਤੇ ਰਾਤ ਨੂੰ ਰੋਜ਼ਾ ਖਤਮ ਹੋਣ ਪਿੱਛੋਂ ਕਹਿੰਦੇ ਆਪਣੀਆਂ ਪਤਨੀਆਂ ਨਾਲ ਸਮਾਂ ਗੁਜ਼ਾਰ ਸਕਦੇ ਹੋ, ਰਾਤ ਨੂੰ ਖਾ ਪੀ ਸਕਦੇ ਹੋ। ਜੇ ਕਹਿੰਦੇ ਕੋਈ ਬਿਮਾਰ ਹੋਵੇ ਜਾਂ ਸਫ਼ਰ 'ਚ ਹੋਵੇ ਤਾਂ ਦੂਜੇ ਦਿਨਾਂ 'ਚ ਓਨੇ ਰੋਜ਼ਿਆਂ ਦੀ ਗਿਣਤੀ ਕਹਿੰਦੇ ਪੂਰੀ ਕੀਤੀ ਜਾ ਸਕਦੀ ਹੈ। ਜਿਹੜੇ ਰੋਜ਼ਾ ਰੱਖਣ ਦੀ ਕਹਿੰਦੇ ਹਿੰਮਤ ਹੁੰਦੇ ਹੋਇਆਂ ਵੀ ਰੋਜ਼ਾ ਨਹੀਂ ਰੱਖਦੇ, ਤਾਂ ਉਹ ਬਦਲਾ ਦੇਣ, ਬਦਲਾ ਮਤਲਬ ਇੱਕ ਰੋਜ਼ੇ ਦਾ ਕਹਿੰਦੇ ਬਦਲਾ ਮਤਲਬ ਇੱਕ ਮੁਥਾਜ ਨੂੰ ਭੋਜਨ ਕਰਾਉਣਾ। ਚੰਗਾ ਕਹਿੰਦੇ ਇਹੀ ਹੈ ਵੀ ਹਰ ਮੁਸਲਮਾਨ ਪੂਰੀ ਦ੍ਰਿੜਤਾ ਨਾਲ ਤੇ ਪੂਰਨ ਸੰਕਲਪ ਨਾਲ ਰੋਜ਼ਾ ਰੱਖੇ। ਕੁਰਾਨ ਦੇ ਅਨੁਸਾਰ ਕਹਿੰਦੇ ਇਹ ਤੋਂ ਇਲਾਵਾ ਹਰ ਮੁਸਲਮਾਨ ਨੂੰ ਇਹ ਸਖਤ ਹਦਾਇਤ ਹੈ ਕਿ ਇੱਕ ਈਮਾਨ ਵਾਲਾ ਦੂਜੇ ਈਮਾਨ ਵਾਲੇ ਨੂੰ ਕਦੇ ਵੀ ਕਤਲ ਨਾ ਕਰੇ। ਪਰ ਜੇ ਗਲਤੀ ਨਾਲ ਇਹੋ ਜਿਹਾ ਹੋ ਜੇ ਏਦਾਂ, ਤਾਂ ਕਤਲ ਕਰਨ ਵਾਲਾ ਇੱਕ ਮੋਮਨ ਗੁਲਾਮ ਨੂੰ ਆਜ਼ਾਦ ਕਰੇ ਤੇ ਮ੍ਰਿਤਕ ਦੇ ਵਾਰਸਾਂ ਨੂੰ ਅਰਥ ਦੰਡ ਦੇਵੇ। ਅਰਥ ਮਤਲਬ ਪੈਸੇ, ਪੈਸਾ ਉਹਨਾਂ ਨੂੰ ਦੇਵੇ। ਪਰ ਹਾਂ, ਕਹਿੰਦੇ ਮ੍ਰਿਤਕ ਦੇ ਜਿਹੜੇ ਵਾਰਸ ਨੇ ਉਹ ਹਰਜਾਨਾ ਮਾਫ ਕਰ ਸਕਦੇ ਨੇ। ਫੇਰ ਕਹਿੰਦੇ ਜੇ ਕਿਸੇ ਨੂੰ ਗੁਲਾਮ ਨਾ ਮਿਲੇ ਤਾਂ ਉਹ ਉੱਪਰੋਂ ਥੱਲੀ 2 ਮਹੀਨਿਆਂ ਦੇ ਰੋਜ਼ੇ ਰੱਖੇ ਤੇ ਅੱਲਾਹ ਤੋਂ ਆਪਣੀ ਗਲਤੀ ਦਾ ਪਸ਼ਚਾਤਾਪ ਕਰੇ। ਰੋਜ਼ੇ ਕਹਿੰਦੇ ਲਗਾਤਾਰ ਰੱਖੇ ਜਾਣ, ਉਹਨਾਂ ਵਿਚਾਲੇ ਕੋਈ ਨਾਗਾ ਨਾ ਹੋਵੇ। ਜੇ ਕੋਈ ਬੰਦਾ ਕਿਸੇ ਖਾਸ ਮਜਬੂਰੀ ਤੋਂ ਬਿਨਾਂ ਇੱਕ ਰੋਜ਼ਾ ਵੀ ਵਿੱਚ ਛੱਡ ਦੇ ਤਾਂ ਨਵੇਂ ਸਿਰਿਓਂ ਰੋਜ਼ਿਆਂ ਦਾ ਫੇਰ ਤੋਂ ਉਹ ਸਿਲਸਿਲਾ ਸ਼ੁਰੂ ਕਰੇ।
ਹੁਣ ਅੱਗੇ ਸਾਨੂੰ ਦੱਸ ਰਹੇ ਨੇ ਪ੍ਰਿਥੀਪਾਲ ਜੀ ਇਸਲਾਮਿਕ ਜੀਵਨ ਦੇ 10 ਸਿਧਾਂਤ। ਕਹਿੰਦੇ ਕੁਰਾਨ ਉਹ ਪਵਿੱਤਰ ਤੇ ਸਤਿਕਾਰਯੋਗ ਕਿਤਾਬ ਆ ਜੋ ਸਮੁੱਚੀ ਮਨੁੱਖਤਾ ਦਾ ਮਾਰਗਦਰਸ਼ਨ ਕਰਦਾ ਹੈ। ਪਾਕ ਕੁਰਾਨ ਕਹਿੰਦੇ ਮਨੁੱਖਤਾ ਲਈ ਸਿੱਧਾ ਰਾਹ ਦਰਸਾਉਂਦਾ ਹੈ, ਜਿਸ ਤੇ ਚੱਲਣ ਨਾਲ ਸੰਸਾਰ 'ਚ ਕੁਫਰ ਦੀ ਵਿਵਸਥਾ ਨੂੰ ਮਿਟਾ ਕੇ ਇਸਲਾਮਿਕ ਵਿਵਸਥਾ ਕਾਇਮ ਕੀਤੀ ਜਾ ਸਕਦੀ ਹੈ। ਕਹਿੰਦੇ ਹਰ ਮੁਸਲਮਾਨ ਨੂੰ ਹੁਣ ਇਹ 10 ਇਸਲਾਮਿਕ ਸਿਧਾਂਤ ਆਪਣੇ ਆਪਣੇ ਜੀਵਨ 'ਚ ਪਕਿਆਈ ਨਾਲ ਕਹਿੰਦੇ ਅਪਣਾਉਣੇ ਚਾਹੀਦੇ ਨੇ ਤੇ ਇਹਨਾਂ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ। ਪਹਿਲਾ ਸਿਧਾਂਤ ਹੈ, ਕਹਿੰਦੇ ਹਰ ਮਨੁੱਖ ਪਾਕ ਕੁਰਾਨ ਮਜੀਦ 'ਚ ਦਿੱਤੀਆਂ ਸਿੱਖਿਆਵਾਂ ਨੂੰ ਦ੍ਰਿੜਤਾ ਨਾਲ ਪ੍ਰਵਾਨ ਕਰੇ ਤੇ ਕੜਾਈ ਨਾਲ ਆਪਣੇ ਜੀਵਨ 'ਚ ਉਹਨਾਂ ਦੀ ਪਾਲਣਾ ਕਹਿੰਦੇ ਕਰੇ। ਉਹਨਾਂ ਸਾਰੀਆਂ ਸਿੱਖਿਆਵਾਂ ਨੂੰ ਵੀ ਕਹਿੰਦੇ ਮਾਨਤਾ ਦੇਵੇ ਤੇ ਪਾਲਣਾ ਕਰੇ, ਜਿਹੜੀਆਂ ਇਬਰਾਹਿਮ, ਇਸਮਾਇਲ, ਇਸਹਾਕ, ਯਾਕੂਬ, ਮੂਸਾ, ਈਸਾ ਤੇ ਹੋਰਨਾਂ ਪੈਗੰਬਰਾਂ ਨੂੰ ਰੱਬ ਵੱਲੋਂ ਦਿੱਤੀਆਂ ਗਈਆਂ। ਸੱਚੇ ਮੁਸਲਮਾਨ ਕਹਿੰਦੇ ਉਹਨਾਂ ਵਿਚਾਲੇ ਕਦੇ ਕੋਈ ਵਿਤਕਰਾ ਨਹੀਂ ਕਰਦੇ। ਦੂਜਾ ਸਿਧਾਂਤ ਹੈ, ਹਰ ਮਨੁੱਖ ਦ੍ਰਿੜਤਾ ਨਾਲ ਇਹ ਵਿਸ਼ਵਾਸ ਕਰੇ ਕਿ ਅੱਲਾਹ ਕੇਵਲ ਇੱਕੋ ਹੀ ਹੈ, ਉਹੀ ਬੇਪਰਵਾਹ ਹੈ, ਬਾਕੀ ਸਭ ਉਹਦੇ ਮੁਹਤਾਜ ਨੇ। ਕੋਈ ਹੋਰ ਦੇਵੀ ਦੇਵਤਾ ਜਾਂ ਕੋਈ ਹੋਰ ਮੂਰਤੀ ਉਹਦੇ ਬਰਾਬਰ ਨਹੀਂ ਹੈ। ਇਸ ਲਈ ਸਵੇਰੇ ਸ਼ਾਮ ਉਸ ਇੱਕੋ ਇੱਕ ਬੇਪਰਵਾਹ ਅੱਲਾਹ ਦੀ ਇਕਾਗਰਚਿਤ ਬੰਦਗੀ ਕੀਤੀ ਜਾਵੇ। ਤੀਜਾ ਸਿਧਾਂਤ ਹੈ, ਕਹਿੰਦੇ ਨਮਾਜ਼ ਕਾਇਮ ਕੀਤੀ ਜਾਵੇ। ਹਰ ਮਨੁੱਖ ਦਿਹਾੜੀ 'ਚ ਪੰਜ ਵਾਰ ਸਤਿਕਾਰ ਵਾਲੀ ਮਸੀਤ ਵੱਲ ਮੂੰਹ ਕਰਕੇ ਮੂੰਹ ਭਾਰ ਹੋ ਕੇ ਸਿਜਦੇ 'ਚ ਅੱਲਾਹ ਅੱਗੇ ਡੰਡੌਤ ਬੰਦਨਾ ਕਰੇ ਤੇ ਉਸ ਦੀ ਉਸਤਤ ਤੇ ਵਡਿਆਈ ਦਾ ਵਰਣਨ ਕਰੇ। ਚੌਥਾ ਸਿਧਾਂਤ ਹੈ, ਜ਼ਕਾਤ ਦਿਓ। ਜ਼ਕਾਤ ਇੱਥੇ ਸਾਧ ਸੰਗਤ ਜੀ ਦਸਵੰਧ ਨੂੰ ਕਿਹਾ ਗਿਆ ਹੈ। ਹਰ ਮਨੁੱਖ ਕਹਿੰਦੇ ਆਪਣੀ ਮਰਜ਼ੀ ਨਾਲ ਆਪਣੀ ਕਮਾਈ ਚੋਂ ਕੱਢ ਕੇ ਅੱਲਾਹ ਦੇ ਦਰਸਾਏ ਸ਼ੁਭ ਕੰਮਾਂ ਤੇ ਖਰਚ ਕਰੇ, ਅਹਿਸਾਨ ਨਾ ਜਤਾਵੇ, ਨਾ ਹੀ ਦਿਖਾਵਾ ਕਰੇ। ਕਹਿੰਦੇ ਨੇਕੀ ਕਮਾਉਣ ਦੇ ਲਾਲਚ 'ਚ ਦਿੱਤਾ ਜ਼ਕਾਤ ਕਿਸੇ ਕੰਮ ਨਹੀਂ ਆਉਂਦਾ। ਪੰਜਵਾਂ ਸਿਧਾਂਤ ਹੈ, ਕਹਿੰਦੇ ਨੇਕ ਕੰਮ ਕਰੋ ਤੇ ਅੱਲਾਹ ਦੀ ਨਾਰਾਜ਼ਗੀ ਤੋਂ ਬਚੋ। ਅੱਲਾਹ ਦੇ ਰਾਹ 'ਚ ਬਿਨਾਂ ਦਿਖਾਵਾ ਕੀਤੇ ਲੋੜਵੰਦਾਂ ਤੇ ਮੁਹਤਾਜਾਂ ਨੂੰ ਦਾਨ ਪੁੰਨ ਕਰੋ। ਜੋ ਪ੍ਰਣ ਕਰੋ ਉਹ ਪੂਰਾ ਕਰੋ। ਕਰੜਾਈ ਤੇ ਕਸ਼ਟ ਦੇ ਸਮੇਂ ਸੱਚਾਈ ਤੇ ਕੂੜ ਦੀ ਜੰਗ 'ਚ ਸਬਰ ਤੋਂ ਕੰਮ ਲਓ। ਕਿਸੇ ਨਾਲ ਵਿਸ਼ਵਾਸਘਾਤ ਨਾ ਕਰੋ। ਕਿਸੇ ਵੱਲੋਂ ਕੀਤਾ ਅਹਿਸਾਨ ਕਦੇ ਨਾ ਭੁੱਲੋ। ਕਿਸੇ ਕਿਸਮ ਦਾ ਵੀ ਹੰਕਾਰ ਨਾ ਕਰੋ। ਛੇਵਾਂ ਸਿਧਾਂਤ ਹੈ, ਕਹਿੰਦੇ ਸਦਾ ਇਨਸਾਫ ਕਰੋ ਤੇ ਇਨਸਾਫ ਦੀ ਗੱਲ ਕਰੋ। ਆਪੋ ਵਿੱਚ ਕਹਿੰਦੇ ਇੱਕ ਦੂਜੇ ਦੇ ਧਨ ਪਦਾਰਥ ਅਣਹੱਕੇ ਢੰਗ ਨਾਲ ਨਾ ਖਾਓ।
ਸਦਾ ਕਹਿੰਦੇ ਗੱਲ ਸਿੱਧੀ ਤੇ ਸਾਫ਼ ਕਰੋ, ਕਦੇ ਸੱਚਾਈ ਤੋਂ ਪਾਸਾ ਨਾ ਵੱਟੋ। ਅਮਾਨਤਾਂ ਅਮਾਨਤ ਵਾਲਿਆਂ ਨੂੰ ਨੇਕ ਨੀਅਤ ਨਾਲ ਵਾਪਸ ਕਰੋ। ਜਦੋਂ ਲੋਕਾਂ ਵਿਚਾਲੇ ਫੈਸਲਾ ਕਰੋ ਤਾਂ ਨਿਆਂ ਪੂਰਵਕ ਕਰੋ, ਭਾਵੇਂ ਕਿਸੇ ਨਾਲ ਕਿੰਨੀ ਵੀ ਨੇੜਤਾ ਹੋਵੇ ਜਾਂ ਦੁਸ਼ਮਣੀ। ਜੇ ਕਹਿੰਦੇ ਈਮਾਨ ਵਾਲੇ ਆਪੋ 'ਚ ਲੜ ਪੈਣ ਤਾਂ ਉਹਨਾਂ ਦੀ ਸੁਲ੍ਹਾ ਕਰਾਓ, ਤੇ ਜੇ ਇੱਕ ਧੜਾ ਦੂਜੇ ਨਾਲ ਧੱਕਾ ਕਰੇ ਤਾਂ ਨਿਰਪੱਖ ਤੇ ਬੇਖੌਫ ਹੋ ਕੇ ਨਿਆਂ ਕਰੋ। ਮਿਣ ਕੇ ਦੇਣਾ ਹੋਵੇ ਤਾਂ ਮਿਣ ਕੇ ਪੂਰਾ ਦਿਓ, ਤੋਲ ਕੇ ਦੇਣਾ ਹੋਵੇ ਤਾਂ ਤੱਕੜੀ ਦੀ ਡੰਡੀ ਸਿੱਧੀ ਰੱਖ ਕੇ ਤੋਲਿਆ ਜਾਵੇ। ਹਰੇਕ ਨੂੰ ਉਸ ਦਾ ਪੂਰਾ ਹੱਕ ਦਿਓ। ਸੱਤਵਾਂ ਸਿਧਾਂਤ ਹੈ ਕਹਿੰਦੇ ਹਰ ਇੱਕ ਨਾਲ ਸੋਹਣਾ ਵਰਤਾਰਾ ਕਰੋ। ਜੇ ਤੁਹਾਡੇ ਮਾਪਿਆਂ ਚੋਂ ਕਹਿੰਦੇ ਕੋਈ ਬਿਰਧ ਅਵਸਥਾ 'ਚ ਤੁਹਾਡੇ ਕੋਲ ਰਹੇ ਤਾਂ ਜ਼ਰਾ ਜਿੰਨੀ ਵੀ ਸੀ ਨਾ ਕਰੋ, ਨਾ ਹੀ ਉਹਨਾਂ ਨੂੰ ਕਦੇ ਝਿੜਕ ਕੇ ਜਵਾਬ ਦਿਓ, ਸਗੋਂ ਉਹਨਾਂ ਨਾਲ ਨਿਮਰਤਾ ਤੇ ਸਤਿਕਾਰ ਨਾਲ ਗੱਲ ਕਰੋ ਤੇ ਉਹਨਾਂ ਦੇ ਅੱਗੇ ਸਦਾ ਨਿਵ ਕੇ ਰਹੋ ਤੇ ਉਹਨਾਂ ਦੀਆਂ ਇਲਾਹੀ ਤੇ ਅਣਮੁੱਲੀਆਂ ਅਸੀਸਾਂ ਹਾਸਲ ਕਰੋ। ਅੱਠਵਾਂ ਸਿਧਾਂਤ ਕਹਿੰਦੇ ਜੀਵਨ ਵਿੱਚ ਨਰਮੀ ਤੇ ਖਿਮਾ ਦੀ ਨੀਤੀ ਅਪਣਾਓ। ਗਰੀਬੀ ਤੋਂ ਭੈਭੀਤ ਹੋ ਕੇ ਆਪਣੀ ਸੰਤਾਨ ਦੀ ਹੱਤਿਆ ਨਾ ਕਰੋ। ਅਸ਼ਲੀਲ ਗੱਲਾਂ ਤੇ ਅਸ਼ਲੀਲ ਕੰਮਾਂ ਦੇ ਨੇੜੇ ਨਾ ਜਾਓ। ਵਿਭਚਾਰ ਨਾ ਕਰੋ। ਕੁਰਾਨ ਦੇ ਅਨੁਸਾਰ ਕਹਿੰਦੇ ਵਿਭਚਾਰ, ਨੰਗੇਜ਼ਪਨ, ਮੁੰਡਾਬਾਜ਼ੀ, ਝੂਠਾ ਦੋਸ਼ ਥੱਪਣਾ, ਪਿਓ ਦੀ ਵਿਆਹੁਤਾ ਨਾਲ ਨਿਕਾਹ ਕਰਨਾ ਤੇ ਹਦੀਸ ਅਨੁਸਾਰ ਚੋਰੀ ਕਰਨਾ, ਸ਼ਰਾਬ ਪੀਣਾ ਤੇ ਭੀਖ ਮੰਗਣਾ, ਇਹ ਕਹਿੰਦੇ ਅਸ਼ਲੀਲ ਕੰਮਾਂ ਦੇ ਵਿੱਚ ਸ਼ਾਮਿਲ ਹੈ। ਸਮਾਜ ਦੇ ਵਿੱਚ ਕਹਿੰਦੇ ਨਿਮਰਤਾ ਦੇ ਨਾਲ ਵਿਚਰੋ, ਧਰਤੀ ਤੇ ਆਕੜ ਕੇ ਨਾ ਤੁਰੋ। ਤੁਸੀਂ ਨਾ ਕਹਿੰਦੇ ਧਰਤੀ ਨੂੰ ਪਾੜ ਸਕਦੇ ਹੋ, ਨਾ ਹੀ ਪਹਾੜਾਂ ਦੀ ਉਚਾਈ ਨੂੰ ਪੁੱਜ ਸਕਦੇ ਹੋ। ਨੌਵਾਂ ਹੁਣ ਸਿਧਾਂਤ ਹੈ ਕਿ ਆਖਰਤ ਦੇ ਦਿਹਾੜੇ 'ਚ ਪੂਰਨ ਵਿਸ਼ਵਾਸ ਰੱਖੋ। ਆਖਰਤ ਯਾਨੀ ਸਾਧ ਸੰਗਤ ਜੀ ਇੱਥੇ ਕਿਆਮਤ ਨੂੰ ਕਿਹਾ ਗਿਆ, ਮਤਲਬ ਜੋ ਮਰਨ ਤੋਂ ਬਾਅਦ ਪਰਲੋਕ ਦੇ ਬਾਰੇ 'ਚ ਇੱਥੇ ਗੱਲ ਕੀਤੀ ਗਈ ਹੈ ਕਿ ਉਹਦੇ ਵਿੱਚ ਪੂਰਨ ਵਿਸ਼ਵਾਸ ਰੱਖਣਾ ਹੈ। ਉਸ ਦਿਹਾੜੇ ਕਹਿੰਦੇ ਅੱਲਾ ਦੀ ਸਵੱਲੀ ਨਜ਼ਰ ਹਾਸਲ ਕਰਨ ਲਈ ਜੀਵਨ ਨੂੰ ਸ਼ਾਂਤੀਪੂਰਵਕ ਸਰਬੱਤ ਦਾ ਭਲਾ ਮੰਗਦੇ ਹੋਏ ਖੁਸ਼ੀਆਂ ਨਾਲ ਹੰਢਾਓ। ਜੇ ਕੋਈ ਕਹਿੰਦੇ ਆਦਰ ਸਤਿਕਾਰ ਨਾਲ ਤੁਹਾਨੂੰ ਸਲਾਮ ਕਰੇ ਤਾਂ ਉਹਨੂੰ ਉਸ ਤੋਂ ਵੀ ਵੱਧ ਸੋਹਣੇ ਢੰਗ ਨਾਲ ਜਵਾਬ ਦਿਓ। ਇੱਕ ਦੂਜੇ ਦਾ ਮਜ਼ਾਕ ਨਾ ਉਡਾਓ, ਨਾ ਹੀ ਇੱਕ ਦੂਜੇ ਨੂੰ ਕਦੇ ਤਾਨੇ ਮਿਹਣੇ ਦਿਓ। ਇਸ਼ਾਰਿਆਂ 'ਚ ਕਿਸੇ ਦੀ ਵੀ ਨਿੰਦਾ ਨਾ ਕਰੋ, ਇੱਕ ਦੂਜੇ ਦੀ ਚੁਗਲੀ ਨਾ ਕਰੋ, ਇੱਕ ਦੂਜੇ ਦੀਆਂ ਤਰੁੱਟੀਆਂ ਨਾ ਲੱਭੋ, ਦੂਜਿਆਂ ਦੇ ਨਿੱਜੀ ਪੱਤਰ ਨਹੀਂ ਪੜ੍ਹਨੇ, ਨਾ ਹੀ ਦੋ ਬੰਦਿਆਂ ਦੀ ਗੱਲਾਂ ਕੰਨ ਲਾ ਕੇ ਸੁਣਨੀਆਂ ਨੇ। ਗੁਆਂਢੀਆਂ ਦੇ ਘਰਾਂ 'ਚ ਚੋਰੀ, ਡਾਕਾ ਤੇ ਦੂਜਿਆਂ ਦੇ ਨਿੱਜੀ ਮਾਮਲਿਆਂ 'ਚ ਦਖਲ ਦੇਣਾ ਵਰਜਿਤ ਹੈ।
10ਵਾਂ ਸਿਧਾਂਤ ਹੈ, ਸ਼ੈਤਾਨ ਕਹਿੰਦੇ ਇਨਸਾਨੀਅਤ ਦਾ ਖੁੱਲ੍ਹਾ ਵੈਰੀ ਹੈ। ਹੁਣ ਇੱਥੇ ਸ਼ੈਤਾਨ ਦਾ ਅਰਥ, ਸਾਧ ਸੰਗਤ ਜੀ, ਇਹ ਹੈ ਕਿ ਸ਼ੈਤਾਨ ਮਤਲਬ ਤੱਤੇ ਸੁਭਾਅ ਵਾਲੇ, ਜ਼ਾਲਮ ਤੇ ਧੋਖੇਬਾਜ਼ ਲੋਕ ਹੁੰਦੇ ਨੇ, ਜੋ ਮਨੁੱਖਤਾ ਨੂੰ ਕੁਰਾਹੇ ਪਾਉਂਦੇ ਨੇ ਤੇ ਅੱਲਾਹ ਦੇ ਸਿਮਰਨ ਤੇ ਨਮਾਜ਼ ਕਾਇਮ ਕਰਨ ਤੋਂ ਰੋਕਦੇ ਨੇ। ਕਹਿੰਦੇ ਅਜਿਹੇ ਲੋਕਾਂ ਨੂੰ ਆਪਣਾ ਦੁਸ਼ਮਣ ਸਮਝੋ ਤੇ ਇਹਨਾਂ ਦੇ ਵਿਰੁੱਧ ਜੰਗ ਲਈ ਤਿਆਰ ਰਹੋ ਤੇ ਸ੍ਰਿਸ਼ਟੀ ਤੋਂ ਇਹਨਾਂ ਦੀ ਹੋਂਦ ਨੂੰ ਸਦਾ ਲਈ ਖਤਮ ਕਰਕੇ ਅੱਲਾਹ ਦੇ ਦਰਸਾਏ ਧਰਮ ਨੂੰ ਪੁਖਤਾ ਤੌਰ ਤੇ ਸਥਾਪਿਤ ਕਰੋ। ਸਮਾਜ ਦੇ ਵਿੱਚ ਕਹਿੰਦੇ ਸੁਲ੍ਹਾ, ਸ਼ਾਂਤੀ, ਬੁੱਧੀਮਤਾ ਤੇ ਪੂਰਨ ਸੁਰੱਖਿਆ ਦਾ ਮਾਹੌਲ ਪੈਦਾ ਕਰਕੇ ਇਸਲਾਮਿਕ ਵਿਵਸਥਾ ਕਾਇਮ ਕਰਨ ਲਈ ਸ਼ੈਤਾਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਤੁਸੀਂ ਮੈਨੂੰ ਇੰਨੀ ਸ਼ਾਂਤੀ ਨਾਲ, ਸਬਰ ਨਾਲ, ਪਿਆਰ ਨਾਲ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਸਵਾਧਿਆਇ ਕਿੱਦਾਂ ਦਾ ਲੱਗ ਰਿਹਾ ਹੈ, ਇਹ ਵੀ ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦੀ ਹੀ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।